ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਇੱਕ ਵਾਰੀ ਇੱਕ ਦਰਿਆ ਦੇ ਕੰਢੇ ਦੇ ਉੱਤੇ ਇੱਕ ਬਹੁਤ ਪਹੁੰਚੇ ਹੋਏ ਸੰਤ ਮਹਾਤਮਾ ਸੈਰ ਕਰ ਰਹੇ ਸੀ ਤੇ ਕੀ ਦੇਖਦੇ ਹਨ ਕਿ ਇੱਕ ਬੜਾ ਹੀ ਸੋਹਣਾ ਤਰਾਸ਼ਿਆ ਹੋਇਆ ਗੋਲ ਪੱਥਰ, ਜਿਹਦੀ ਕੋਈ ਨੁੱਕਰ ਨਹੀਂ, ਕੋਈ ਕੰਡਾ ਨਹੀਂ, ਬਿਲਕੁਲ ਸਪਾਟ ਸਿੱਧਾ ਗੋਲ, ਜਿਹਦੀ ਕੋਈ ਨੁੱਕਰ ਨਹੀਂ, ਕੋਈ ਤਿੱਖਾਪਨ ਨਹੀਂ, ਕੋਈ ਖੋਰਾਪਨ ਨਹੀਂ, ਹੱਥ ਫੜਨ ਦੇ ਵਿੱਚ ਬੜਾ ਹੀ ਮੁਲਾਇਮ ਪੱਥਰ। ਤਾਂ ਮਹਾਤਮਾ ਜੀ ਨੇ ਉਸ ਪੱਥਰ ਨੂੰ ਚੁੱਕ ਲਿਆ, ਸੰਤਾਂ ਨੇ ਉਸ ਪੱਥਰ ਨੂੰ ਚੁੱਕ ਲਿਆ ਤੇ ਉਸ ਦੇ ਨਾਲ ਵਾਰਤਾਲਾਪ ਕਰਨ ਲੱਗੇ। ਪੱਥਰ ਨੂੰ ਪੁੱਛਦੇ ਆ, ਭਾਈ ਤੂੰ ਇੰਨਾ ਗੋਲ ਕਿਉਂ ਹੈ, ਇੰਨਾ ਪੱਧਰਾ ਕਿਉਂ ਹੈ, ਤੇਰੇ 'ਚ ਕੋਈ ਨੁਕੀਲਾਪਨ ਨਹੀਂ ਹੈ, ਕੋਈ ਖੋਰਵਾਪਨ ਨਹੀਂ ਹੈ, ਤੂੰ ਬਿਲਕੁਲ ਮੁਲਾਇਮ ਤਰਾਸ਼ਿਆ ਹੋਇਆ ਹੈ, ਇਹਦਾ ਕੀ ਭੇਦ ਹੈ? ਤਾਂ ਪੱਥਰ ਅੱਗੋਂ ਜਵਾਬ ਦੇਣ ਲੱਗਾ, ਜੀ ਮੈਂ ਜਦੋਂ ਪਹਾੜ ਦੀ ਉਚਾਈ ਤੋਂ ਚੱਲਿਆ ਸੀ ਤੇ ਬੜਾ ਖੋਰਾ ਸੀ, ਮੇਰੇ ਬੜੇ ਕੰਡੇ ਸੀ ਤੇ ਬੜਾ ਬੇਡੌਲ ਸੀ, ਕੋਈ ਨੁੱਕਰ ਇੱਧਰ ਕੋਈ ਉੱਧਰ। ਜੈਸੇ ਜੈਸੇ ਮੈਂ ਥੱਲੇ ਦਰਿਆ ਦੇ ਵਹਿਣ ਦੇ ਨਾਲ ਚੱਲਦਾ ਗਿਆ ਤੇ ਪੱਥਰਾਂ ਦੇ ਨਾਲ ਵੱਜ ਵੱਜ ਕੇ ਮੇਰੀਆਂ ਸਾਰੀਆਂ ਨੁੱਕਰਾਂ ਟੁੱਟ ਗਈਆਂ, ਸਾਰੇ ਕੰਡੇ ਭੁਰ ਗਏ ਤੇ ਮੈਂ ਤਰਾਸ਼ਿਆ ਜਾਣ ਲੱਗਾ। ਮੈਨੂੰ ਇੰਨੀਆਂ ਕੁ ਠੋਕਰਾਂ ਰਸਤੇ ਦੇ ਵਿੱਚ ਪਈਆਂ, ਇੰਨੇ ਕੁ ਮੈਨੂੰ ਸੱਟਾਂ ਪਈਆਂ ਕਿ ਮੈਂ ਗੋਲ ਹੁੰਦਾ ਹੁੰਦਾ ਬਿਲਕੁਲ ਮੁਲਾਇਮ ਹੋ ਗਿਆ। ਘਸ ਘਸ ਕੇ, ਤਰਾਸ਼ ਤਰਾਸ਼ ਕੇ ਜਦੋਂ ਮੈਂ ਮੈਦਾਨੀ ਕੰਢਿਆਂ ਦੇ ਵਿੱਚ ਪਹੁੰਚਿਆ ਹਾਂ ਦਰਿਆ ਦੇ, ਤੇ ਮੈਂ ਬਿਲਕੁਲ ਗੋਲ ਹੋ ਚੁੱਕਾ ਹਾਂ। ਤਾਂ ਮਹਾਤਮਾ ਜੀ ਹੱਸ ਪਏ, ਕਹਿੰਦੇ ਆਦਮੀ ਦੀ ਵੀ ਗਤ ਮਿੱਤ ਇਹੋ ਹੀ ਹੈ, ਜਦੋਂ ਆਦਮੀ ਠੋਕਰਾਂ ਖਾਂਦਾ ਸੰਸਾਰ ਦੀਆਂ ਤੇ ਉਹਦੀ ਜਿਤਨੇ ਵੀ ਨੁੱਕਰਾਂ ਨੇ, ਜਿਤਨੀਆਂ ਵੀ ਗਲਤਫਹਿਮੀਆਂ ਨੇ, ਜਿਤਨੇ ਵੀ ਉਹਦੇ ਵਿਸ਼ੇ ਵਿਕਾਰਾਂ ਦੇ ਝੰਜਟ ਨੇ, ਜੋ ਵੀ ਉਹਦੀਆਂ ਰੁਚੀਆਂ ਨੇ, ਉਹ ਸਭ ਖਤਮ ਹੁੰਦੀਆਂ ਜਾਂਦੀਆਂ ਹਨ। ਔਰ ਅਖੀਰ ਦੇ ਉੱਤੇ ਕੁਦਰਤ, ਪਰਮਾਤਮਾ ਦਾ ਹੁਕਮ, ਧਰਮ ਦੀ ਸਿੱਖਿਆ, ਇਹ ਸਾਰੀਆਂ ਚੀਜ਼ਾਂ ਇਸ ਇਨਸਾਨ ਨੂੰ ਤਰਾਸ਼ ਤਰਾਸ਼ ਕੇ ਇੱਕ ਪੱਥਰ ਦੀ ਨਿਆਈਂ ਗੋਲ ਕਰ ਦਿੰਦੀਆਂ ਹਨ। ਪਰ ਜ਼ਰੂਰਤ ਹੈ ਕਿ ਵਿਅਕਤੀ ਪੱਥਰ ਦੀ ਤਰ੍ਹਾਂ ਧਰਮ ਦੇ ਮਾਰਗ 'ਤੇ ਚੱਲ ਕੇ, ਸੰਸਾਰ ਦੇ ਵਿੱਚ ਸੱਚਾਈ ਦੇ ਮਾਰਗ ਦੇ ਉੱਤੇ ਚੱਲ ਕੇ, ਚੰਗਿਆਈ ਦੇ ਮਾਰਗ 'ਤੇ ਚੱਲ ਕੇ, ਨੈਤਿਕ ਨੈਤਿਕਤਾ ਦੀ ਬਾਂਹ ਫੜ ਕੇ, ਚੰਗਿਆਈ ਦੀ ਬਾਂਹ ਫੜ ਕੇ, ਸਤਸੰਗ ਕਰਕੇ, ਸਿਮਰਨ ਕਰਕੇ, ਤਪੱਸਿਆ ਕਰਕੇ, ਭਗਤੀ ਕਰਕੇ ਆਪਣੀਆਂ ਨੁੱਕਰਾਂ ਤੋੜ ਦੇਵੇ, ਆਪਣੀਆਂ ਗਲਤਫਹਿਮੀਆਂ ਦੂਰ ਕਰ ਦੇਵੇ, ਆਪਣੇ ਕੰਡੇ ਭੋਰ ਦੇਵੇ। ਜਿਸ ਤਰ੍ਹਾਂ ਪੱਥਰ ਤਰਾਸ਼ਿਆ ਹੁੰਦਾ ਹੈ, ਮੁਲਾਇਮ ਹੁੰਦਾ ਹੈ, ਕੋਈ ਉਹਦਾ ਕੰਡਾ ਨਹੀਂ, ਕੋਈ ਨੁਕੀਲਾ ਪਾਸਾ ਨਹੀਂ, ਬਿਲਕੁਲ ਮੁਲਾਇਮ। ਵਿਅਕਤੀ ਵੀ ਐਸਾ ਹੀ ਖਰਾ ਹੋ ਜਾਂਦਾ ਹੈ, ਬਲਕਿ ਖਰਾ ਸੋਨਾ ਹੋ ਜਾਂਦਾ ਹੈ ਜੇ ਉਹ ਸੱਚ ਦੇ ਮਾਰਗ 'ਤੇ ਚੱਲੇ, ਧਰਮ ਦੇ ਮਾਰਗ 'ਤੇ ਚੱਲੇ।
ਔਰ ਮਹਾਤਮਾ ਜੀ ਹੱਸ ਕੇ ਪੱਥਰ ਨੂੰ ਉੱਥੇ ਛੱਡ ਕੇ ਅੱਗੇ ਚੱਲ ਪਏ। ਸੋ ਸਾਨੂੰ ਸਿੱਖਿਆ ਇਹੋ ਹੀ ਮਿਲਦੀ ਹੈ ਕਿ ਅਸੀਂ ਧਰਮ ਦੇ ਮਾਰਗ 'ਤੇ ਚੱਲੀਏ ਅਤੇ ਸਾਡੀਆਂ ਸਾਰੀਆਂ ਊਣਤਾਈਆਂ, ਕਮੀਆਂ, ਗਲਤਫਹਿਮੀਆਂ ਦੂਰ ਹੋ ਜਾਣਗੀਆਂ ਅਤੇ ਅਸੀਂ ਵੀ ਤਪੇ ਹੋਏ ਸੋਨੇ ਦੀ ਨਿਆਈਂ, ਇੱਕ ਗੋਲ ਪੱਥਰ ਦੀ ਨਿਆਈਂ ਬਿਲਕੁਲ ਸ਼ੁੱਧ ਸਰੂਪ ਦੇ ਵਿੱਚ ਆ ਜਾਵਾਂਗੇ। ਵਾਹਿਗੁਰੂ।